ਮੈਂ ਨਹੀਂ ਖਾਣਾ। ਉਹ ਨਹੀਂ। ਅੱਜ ਆਉਣਾ ਬਾਬਿਆਂ ਨੇ, ਠੀਕ ਹੈ ਜੀ। ਤੇ 5 ਕੁ ਵਜੇ ਇੱਥੇ ਆ ਜਾਣਾ, ਹਨਾ। ਦੇਖੋ, ਤਿਆਰੀ ਹੋ ਰਹੀ ਹੈ ਮੇਲੇ ਦੀ, ਕੱਲ੍ਹ ਨੂੰ ਮੇਲਾ ਹੈ ਇੱਥੇ, ਠੀਕ ਹੈ ਜੀ। ਟੈਂਟ ਟੁੰਟ ਆ ਗਿਆ ਸਾਰਾ, ਹਨਾ। ਇੱਧਰ ਸੇਵਾ ਕਰ ਰਹੇ ਆ ਮੁੰਡੇ। ਕਿੱਦਾਂ ਬਾ? ਹਾਂ ਬਈ। ਹਾਂਜੀ, ਕਰਤਾ ਵਿਹਲਾ? ਸਹੀ ਆ। ਮੇਲੇ ਦੀ ਤਿਆਰੀ ਚੱਲ ਰਹੀ ਆ, ਠੀਕ ਹੈ ਜੀ। ਟੈਂਟ ਟੁੰਟ ਆ ਗਿਆ ਆ ਦੇਖੋ, ਟੈਂਟ ਟੁੰਟ ਸਾਰਾ ਹੀ ਲੱਗਣਾ, ਹਨਾ। ਬਾਕੀ ਸੇਵਾ ਕਿੱਧਰ ਕਰ ਰਹੇ, ਉੱਧਰਲੀ ਸਾਈਡ ਤੇ ਸੇਵਾ ਹੋ ਰਹੀ ਹੈ ਆਪਣੇ, ਹਨਾ। ਉੱਧਰ ਹੋਣਾ ਆ ਸਾਰਾ ਕੁਝ। ਸੀਮੈਂਟ ਵੀ ਆ। ਇੱਧਰ ਹੋਣਾ, ਤੁਹਾਨੂੰ ਪਤਾ ਹੀ ਹੈ ਜਿੱਦਾਂ ਲੰਗਰ ਲੂੰਗਰ ਬਣਦਾ ਹੁੰਦਾ ਹਨਾ ਸਾਰਾ ਹੀ। ਕੱਲ੍ਹ ਨੂੰ ਮੇਲਾ ਵੀਰੋ, ਠੀਕ ਹੈ। ਅੱਜ ਸ਼ਾਮ ਨੂੰ 5 ਕੁ ਵਜੇ ਬਾਬਿਆਂ ਨੇ ਆ ਜਾਣਾ ਹੈ, ਠੀਕ ਹੈ ਜੀ, ਜਿਹੜੇ ਗੋਗਾ ਮੰਗਣ ਗਏ ਆ, ਠੀਕ ਹੈ। ਯਾਨੀ ਕਿ ਅੱਜ ਤੋਂ ਮੇਲਾ ਸ਼ੁਰੂ ਆ ਸ਼ਾਮ ਨੂੰ, ਠੀਕ ਹੈ। ਟੈਂਟ ਟੁੰਟ ਦਾ ਸਮਾਨ ਆ ਦੇਖੋ ਪਿਆ ਸਾਰਾ ਹੀ, ਇਹ ਲੱਗ ਜਾਣਾ ਹੌਲੀ ਹੌਲੀ। ਉਧਰ ਜਨਰੇਟਰ ਵੀ ਆ ਗਿਆ ਹੈ, ਆਹ ਦੇਖੋ, ਠੀਕ ਆ। ਤੇ ਕੱਲ੍ਹ ਨੂੰ 17 ਤਰੀਕ ਆ, 17 ਤਰੀਕ ਨੂੰ ਮੇਲਾ, ਹਨਾ। ਤੇ ਬਾਕੀ ਕਵਾਲੀ ਕਵੂਲੀ ਸੁਣ ਰਹੇ ਆ। ਵਿਸ਼ਾਲੇ, ਆਵਾਜ਼ ਘੱਟ ਕਰੀਂ। ਤੇ ਤੁਹਾਨੂੰ ਪਤਾ ਕੱਲ੍ਹ ਨੂੰ 17 ਤਰੀਕ ਨੂੰ ਮੇਲਾ ਆ, ਹਨਾ। ਅੱਜ ਤੋਂ ਸ਼ੁਰੂ, ਅੱਜ 5 ਵਜੇ ਆ ਜਾਣਾ। ਟਮਕ ਟੁਮਕ ਅੱਜ ਸਾਰਾ ਕੁਝ ਦੂਜਾ ਹੋਣ ਲੱਗ ਜਾਣਾ, ਵੱਜਣ ਲੱਗ ਜਾਣਾ, ਹਨਾ। ਤੇ ਸੰਗਤ ਬਾਕੀ ਬੈਠੀ ਆ। ਤੇ ਦੇਖੋ, ਠੀਕ ਹੈ, ਟੈਂਟ ਟੁੰਟ ਲੱਗਣ ਲੱਗਾ, ਟੈਂਟ ਦਾ ਸਮਾਨ ਸਾਰਾ ਆ ਗਿਆ ਹੈ, ਹਨਾ। ਅੱਜ ਹੈਗਾ ਸੀ ਉੱਦਾਂ ਹੀ ਬਾਬਾ ਵਸਾਉਣ ਦਾ ਅੱਜ ਜਨਮ ਦਿਨ ਸੀ, ਠੀਕ ਹੈ, ਤੇ ਉਹ ਵੀ ਵੀਡੀਓ ਪਾਵਾਂਗੇ ਜੀ, ਹਨਾ। ਤੇ ਬਾਕੀ ਚਾਚਾ ਕਿੰਨੇ ਵਜੇ ਆਉਣਾ?
6, 6:15,
6 ਵਜੇ ਆਉਣਾ, ਠੀਕ ਹੈ ਜੀ, 6:15। ਸਹੀ ਆ। ਆ ਟੈਂਟ ਟੁੰਟ ਕਿੰਨੇ ਵਜੇ ਲੱਗਣਾ ਚਾਚਾ?
ਟੈਂਟ ਆਏ ਆ ਮੁੰਡੇ ਰੋਟੀ ਖਾਣ ਤੇ।
ਅੱਛਾ, ਰੋਟੀ ਖਾ ਕੇ ਇਹਨੇ ਲੱਗ ਜਾਣਾ ਨਾ।
ਟੈਂਟ ਆਇਆ ਲਾਉਂਦੇ ਆ।
ਲਾਉਂਦੇ ਆ ਵੀਰੋ ਟੈਂਟ, ਠੀਕ ਆ। ਬਾਕੀ ਤੁਹਾਡੇ ਸਾਹਮਣੇ ਹੀ ਆ, ਸ਼ਾਮ ਨੂੰ 5 ਵਜੇ ਪੂਰੀ ਰੌਣਕ ਲੱਗ ਜਾਣੀ ਆ, ਹੈਨਾ, ਬਾਬਿਆਂ ਦੀ। ਤੇ ਕੱਲ੍ਹ ਨੂੰ ਮੇਲਾ ਵੀਰੋ, ਠੀਕ ਆ।
ਤੇ ਕੱਲ ਨੂੰ ਮੇਲਾ ਆ ਵੀਰੋ, ਹਨਾ। ਸੇਵਾ ਕਰ ਰਹੇ ਆ ਮੁੰਡੇ, ਚਾਹ ਪਾਣੀ ਪੀਣ ਗਏ ਉਹ ਆ। ਬਾਕੀ ਤੁਹਾਨੂੰ ਬਾਅਦ ਚ ਲਾਈਵ ਦਿਖਾਉਂਦੇ ਆ ਸਾਰਾ ਹੀ, ਹਨਾ। ਬਣੇ ਰਹੋ ਲਾਈਵ ਦੇ ਵਿੱਚ, ਇਹ ਵੀ ਸ਼ੇਅਰ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਹ ਸਪੀਕਰ ਲਾ ਰਿਹਾ ਉਧਰ, ਉਹਦੇ ਕਵਾਲੀਆਂ ਲਾ ਰਹੇ ਆ, ਹਨਾ। ਤੇ ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜਾ ਓਏ, ਬੰਦ ਕਰ।